ਹਾਂਜੀ ਸਰ, ਅੱਜ ਕਕਰਾਲੇ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਹੀ ਹੈਗੀ ਹੈ, ਤੁਹਾਡਾ ਕੀ ਕਹਿਣਾ ਹੈਗਾ ਜੀ?
ਬਿਲਕੁਲ ਜੀ, ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹਾਂ ਆਮ ਆਦਮੀ ਪਾਰਟੀ ਤੋਂ। ਸੋ ਸਰਕਾਰ ਦਾ ਬਹੁਤ ਧੰਨਵਾਦ ਹੈ, ਇੱਕ ਮਜ਼ਦੂਰ ਬੰਦੇ ਨੂੰ ਟਿਕਟ ਦਿੱਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦਾ, ਐਮਐਲਏ ਨਾਭਾ ਗੁਰਦੇਵ ਸਿੰਘ ਦੇਵ ਮਾਨ। ਸੋ ਸਾਨੂੰ ਪੂਰਾ ਯਕੀਨ ਆ, ਜਿੱਤ ਸਾਡੀ ਹੋਊਗੀ ਆਮ ਆਦਮੀ ਪਾਰਟੀ ਦੀ, ਕਿਉਂਕਿ 60,000 ਸਰਕਾਰ ਨੇ ਨੌਕਰੀ ਦਿੱਤੀ। ਸੋ ਜਿਹੜੇ ਨਸ਼ੇ ਵਾਲੇ ਤੇ ਉਹਨਾਂ ਦੇ ਘਰ ਢਾਹੇ ਗਏ। ਸੋ ਉਹਨਾਂ ਨੂੰ ਪੂਰਾ ਨੱਥ ਪਾਈ ਆ ਨਸ਼ੇ ਵਾਲੇ ਬੰਦਿਆਂ ਦੇ। ਤੇ ਬਾਕੀ ਕਿਸਾਨਾਂ ਦੇ ਖੇਤਾਂ 'ਚ ਨਹਿਰੀ ਪਾਣੀ ਹੋ ਗਿਆ, ਬਿਜਲੀ ਆਮ ਹੋ ਗਈ, 600 ਯੂਨਿਟ ਹਰ ਇੱਕ ਘਰ ਨੂੰ ਫ੍ਰੀ ਆ। ਕਿਉਂ ਨਹੀਂ ਲੋਕ ਵੋਟਾਂ ਪਾਉਣਗੇ ਜੀ?
ਜੀ, ਹੋਰ ਕੀ ਕੀ ਪਿੰਡ ਦੇ ਵਿੱਚ ਕੀ ਕੀ ਹੋਰ ਚੇਂਜ ਕੀਤਾ ਹੈ ਤੁਸੀਂ ਜਾਂ ਤੁਹਾਡੀ ਸਰਕਾਰ ਨੇ ਕੀ ਕੀ ਕੀਤਾ ਹੈਗਾ?
ਸਰ, ਮੈਂ ਇਸ ਟਾਈਮ ਮੌਕੇ ਦਾ ਸਰਪੰਚ ਆ ਮੈਂ ਇਸ ਪਿੰਡ ਦਾ। ਸੋ ਸਾਡੇ ਤਕਰੀਬਨ ਜ਼ਮੀਨ ਬਹੁਤ ਆ ਗਈ। ਸੋ ਸਾਡੇ ਪਿੰਡ ਦੀ ਪੈਸਾ ਬਹੁਤ ਆ, ਸਾਨੂੰ ਗਰਾਂਟਾਂ ਵੀ ਦਿੰਦੇ ਨੇ ਸਰਕਾਰ। ਸਾਨੂੰ 40 ਲੱਖ ਰੁਪਏ ਭੇਜਿਆ ਗਰਾਊਂਡ ਵਾਸਤੇ ਸਰਕਾਰ ਨੇ। ਸੋ ਅਸੀਂ ਪਿੰਡ ਦਾ ਪਹਿਲਾਂ ਦੇਖੋ ਲਾਇਬ੍ਰੇਰੀ ਬਣ ਗਿਆ, ਸਕੂਲ ਨੂੰ ਪਹਿਲਾਂ ਰੂੜੀਆਂ ਹੁੰਦੇ ਤੋਰੇ, ਸੋ ਅਸੀਂ ਸਾਰਾ ਚੇਂਜ ਕਰਿਆ। ਬਾਕੀ ਪਿੰਡ 'ਚ ਜਿੱਥੇ ਜਿੱਥੇ ਵੀ ਕੰਮ ਹੋਣ ਵਾਲਾ ਸੀ ਕਰਿਆ।
ਪਿਛਲੇ ਕੁਝ ਦਿਨ ਪਹਿਲਾਂ ਕਿਸਾਨਾਂ ਨੇ ਐਮਐਲਏ ਸਾਹਿਬ ਨੂੰ ਹਰੀਆਂ ਕਾਲੀਆਂ ਝੰਡੀਆਂ ਦਿਖਾਣੀਆਂ ਸੀਗੀਆਂ, ਉਹਦਾ ਕਿਉਂ ਵਿਰੋਧ ਕਰਨਾ ਚਾਹੁੰਦੇ ਸੀਗੇ ਉਹ?
ਇਹ ਦੇਖੋ ਜੀ, ਵਿਰੋਧ ਕਰਨਾ ਹਰੇਕ ਦਾ ਹੱਕ ਆ ਜੀ। ਜਿਹਨੇ ਵੀ ਉਹ ਕੰਮ ਕਰਿਆ ਤੀ, ਉਹ ਤੋਂ ਰੱਬ ਜਾਣੇ ਵੀ ਕਿਹਨੇ ਕਰਿਆ ਜੀ, ਕਿਹਨੇ ਟਰਾਲੀਆਂ ਚੱਕੀਆਂ, ਕਿਹਨੇ ਕਰਿਆ। ਇਹਦੇ ਵਿੱਚ ਹੁਣ ਐਮਐਲਏ ਦਾ ਕੀ ਕਸੂਰ ਹੈ ਜੀ? ਇਹ ਤਾਂ ਵਿਰੋਧ ਹੁੰਦੀ ਰਹਿੰਦਾ, ਹਰ ਸਰਕਾਰ ਦਾ ਹੁੰਦਾ ਜੀ, ਪਰ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ। ਬਾਕੀ ਹੋਰ ਦੂਜੀਆਂ ਸਰਕਾਰਾਂ ਤੁਹਾਨੂੰ ਪਤਾ ਹੀ ਹੈ ਜੀ ਕਿ 70-80 ਸਾਲ ਹੋ ਗਏ ਉਹਨਾਂ ਨੂੰ ਰਾਜ ਕਰਦੇ, ਉਹਨਾਂ ਨੇ ਕੀ ਕਰਿਆ।
ਸਰਪੰਚ ਸਾਹਿਬ, ਪਿੰਡ ਵਾਸੀਆਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ ਹੋ?
ਬਸ ਸੁਨੇਹਾ ਤਾਂ ਇਹ ਹੈ ਜੀ ਵੀ ਆਪਣੀ ਵੋਟ, ਕੋਈ ਵੀ ਬੰਦਾ ਆਪਣੀ ਵੋਟ ਪਾਓ, ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ ਆ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਵੀ ਇਮਾਨਦਾਰ ਬੰਦੇ ਤੇ ਪੜ੍ਹੇ ਲਿਖੇ ਬੰਦੇ ਨੂੰ ਚੁਣੋ।
ਕੀ ਸ਼ਾਂਤਮਈ ਨਾਲ ਵੋਟਾਂ ਪੈ ਰਹੀਆਂ ਨੇ ਜੀ?
ਬਿਲਕੁਲ ਜੀ, ਬਿਲਕੁਲ।
ਪੀਸਫੁਲੀ ਹੈ ਜੀ ਸਾਰਾ। ਚਾਹੁੰਦੇ ਹੋ ਮਾਤਾ ਜੀ, ਅੱਜ ਇਲੈਕਸ਼ਨ ਹੋ ਰਹੀ ਹੈ, ਤੁਸੀਂ ਕਿਹੜੇ ਪੋਸਟ ਤੇ ਤੁਸੀਂ ਖੜੇ ਹੋਏ ਹੋ, ਕਿ ਕਿਹੜੀ ਪਾਰਟੀ ਵੱਲੋਂ ਖੜੇ ਹੋਏ ਹੋ?
ਅਸੀਂ ਖੜੇ ਹੋਏ ਆ ਰਾਜੇ ਅਕਾਲੀ ਦਲ ਚ।
ਕਿਵੇਂ ਦਾ ਲੱਗ ਰਿਹਾ ਮਾਹੌਲ ਉਰੇ ਦਾ?
ਅਸੀਂ ਜੀ ਬਦਲਣਾ ਚਾਹੁੰਦੇ ਹਾਂ ਅਸੀਂ।
ਅੱਛਾ ਜੀ।
ਹਾਂਜੀ।
ਕਿਵੇਂ ਦਾ ਮਾਹੌਲ ਲੱਗ ਰਿਹਾ, ਵੋਟਾਂ ਪੈ ਰਹੀਆਂ ਨੇ?
ਮਾਹੌਲ ਵਧੀਆ ਲੱਗਦਾ ਹੈ ਵੀਰ ਜੀ। ਅਸੀਂ ਐਂ ਕਹਿੰਦੇ ਆ ਵੀ ਸਾਡਾ ਇਹ ਝਾੜੂ ਵਾਲੇ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਸਰਕਾਰਾਂ ਨੇ।
ਠੀਕ ਹੈ ਜੀ।
ਅਸੀਂ ਐਂ ਕਹਿੰਦੇ ਆ ਵੀ ਸਾਨੂੰ ਅਕਾਲੀ ਦਲ ਚੰਗਾ ਹੈ। ਸਾਡੇ ਗਰੀਬਾਂ ਦੇ ਦੇਖ ਇਹਨਾਂ ਨੇ ਕਾਰਡ ਕਟਾਤੇ, ਜਿਹੜੇ ਕਣਕ ਮਿਲਦੀ ਤੀ। ਦੇਖ ਸਾਡਾ ਬਿਜਲੀ ਦਾ ਕੋਈ ਹੱਲ ਨਹੀਂ ਕਰ ਰਹੇ, ਧੱਕੇ ਨਾਲ ਸਾਡੇ ਮੀਟਰ ਲਾ ਕੇ ਜਾਂਦੇ ਨੇ, ਜਿੱਪਾਂ ਪਾਉਣਗੇ ਹੁਣ ਸਾਨੂੰ, ਅਸੀਂ ਪੱਟ ਪੱਟ ਸਿੱਟਾਂਗੇ। ਸਾਡਾ ਇਹੀ ਝਗੜਾ ਚੱਲਦਾ ਹੈ। ਸਾਡੇ ਕਿਸਾਨਾਂ ਦੇ ਦੇਖ ਇਹਨਾਂ ਨੇ ਉੱਪਰਲੀ ਸਰਕਾਰ ਨਾਲ ਮਿਲ ਕੇ, ਇਹਨੂੰ ਖੁਦ ਭਗਵੰਤ ਮਾਨ ਨੂੰ ਪਤਾ ਤੀ ਵੀ ਇਹ ਕਿਸਾਨਾਂ ਦੇ ਸੰਦ ਨੇ, 4-4 ਲੱਖ ਦੀਆਂ, 5-5 ਲੱਖ ਦੀਆਂ ਟਰਾਲੀਆਂ ਇਹਨਾਂ ਨੇ ਕੁੱਟ ਕੇ ਮਾਰ ਕੇ ਕਿਸਾਨਾਂ ਨੂੰ ਖੇਤਾਂ 'ਚ ਦਵਾਈਆਂ ਨੇ।
ਇਹ ਦੇਵ ਮਾਨ ਨੇ ਦਵਾਈਆਂ ਨੇ। ਅਸੀਂ ਇਹ ਕਹਿੰਦੇ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਹੈ। ਸਾਨੂੰ ਗਰੀਬਾਂ ਦੀ ਵੀ ਲੋੜ ਹੈ, ਸਾਨੂੰ ਸਰਕਾਰਾਂ ਦੀ ਵੀ ਲੋੜ ਹੈ।
ਨਹੀਂ ਮਾਤਾ ਜੀ, ਜਿਵੇਂ ਲੱਗ ਰਿਹਾ ਹੈਗਾ ਵੀ ਸਰਕਾਰ ਕਹਿ ਰਹੀ ਹੈ ਅਸੀਂ ਇੰਨੇ ਇੰਨੇ ਕੰਮ ਕਰ ਰਹੇ ਹੈਗੇ ਆ, ਵੀ ਅਸੀਂ ਕਾਫੀ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਹੀ ਸਹੂਲਤਾਂ ਲਿਆਤੀਆਂ ਨੇ ਤੇ ਸ਼ਹਿਰਾਂ ਦੇ ਵਿੱਚ ਹੀ ਸਹੂਲਤਾਂ ਲਿਆਤੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ?
ਰਾਜੇ ਦੇਖ, ਜਿਹਾ ਜਿਹਾ ਇਹਨਾਂ ਨੇ ਕਰਿਆ, ਇਹ ਇਹਨਾਂ ਨੇ ਕਰ ਲਿਆ। ਸਾਨੂੰ ਤਾਂ ਇਹ ਸਰਕਾਰ ਤੋਂ ਤੰਗ ਆ, ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡਾ ਅਕਾਲੀ ਦਲ ਆਵੇ।
ਕਰਿਆ ਕੀ ਇਹਨਾਂ ਨੇ? ਹਾਂ। ਹੁਣ ਤੁਸੀਂ ਪਿੰਡ ਦੇ ਵਿੱਚ ਕੀ ਚਾਹੁੰਦੇ ਹੋ ਵੀ ਪਿੰਡ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ, ਕੀ ਕਿਹਾ ਸੀ?
ਵਿੱਚ ਦੇਖ ਰਾਜੇ, ਸਾਡੇ ਤਾਂ ਟੋਬੇ ਨੇ ਉਹ ਓਕਣੇ ਪਏ ਨੇ, ਇੰਨਾ ਨਾ ਗੰਦ ਪਿਆ, ਸਾਡੇ ਜਵਾਕ ਡੁੱਬ ਡੁੱਬ ਨਿਕਲਦੇ ਨੇ। ਸਾਡੇ ਆਏਂ ਨਹੀਂ ਕਿਸੇ ਨੂੰ ਵੀ ਚਾਰ ਮੈਸਾਂ ਛੱਡ ਕੇ ਅਗਲਾ ਮੈਸਾਂ ਟੋਬੇ 'ਚ ਛੱਡ ਲੂਗਾ।
ਠੀਕ ਹੈ ਜੀ।
ਹੈਂ, ਇੰਨਾ ਨਾ ਗੰਦ ਪਿਆ, ਜਾ ਕੇ ਦੇਖੋ ਆਲੇ ਦੁਆਲੇ ਘੁੰਮ ਕੇ ਵੀ ਸਾਡੇ ਪਿੰਡ 'ਚ ਕਿੰਨਾ ਪੈਸਾ ਸਾਡੀ ਜ਼ਮੀਨ ਦਾ ਆਉਂਦਾ, ਸ਼ਾਮਲਾਟ ਦਾ। ਸਾਨੂੰ ਕੋਈ ਭੇਤ ਨਹੀਂ ਲੱਗਦਾ ਹੈਗਾ ਵੀ ਸਾਡੇ ਪਿੰਡ ਦਾ ਕੀ ਕਰਦਾ ਕੋਈ।
ਠੀਕ।
ਆਉਣਾ ਚਾਹੀਦਾ ਜੀ।
ਹਾਂਜੀ।
ਅਕਾਲੀ ਦਲ ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਅਕਾਲੀ ਦਲ ਹੀ ਚਾਹੀਦਾ ਜੀ।
ਸਾਡਾ ਇਹੀ ਚਾਹੀਦਾ ਸਾਨੂੰ।
ਸਾਨੂੰ ਬਦਲਾਅ ਚਾਹੀਦਾ, ਅਸੀਂ ਅਕਾਲੀ ਦਲ ਸਰਕਾਰ ਦੇ ਨਾਲ ਖੜੇ ਆ, ਖੜਾਂਗੇ ਵੀ ਬਾਦਲ ਸਾਹਿਬ ਨਾਲ।
ਹਾਂਜੀ ਸਰ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੱਖਣ ਸਿੰਘ ਜੀ।
ਕੀ ਲੱਗ ਰਿਹਾ ਅੱਜ ਕਕਰਾਲੇ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਹੀ ਹੈਗੀ ਆ, ਵੋਟਾਂ ਪੈ ਰਹੀਆਂ ਨੇ, ਕਿਵੇਂ ਦਾ ਮਾਹੌਲ ਹੈ, ਕੀ ਗੱਲ?
ਬਹੁਤ ਵਧੀਆ ਮਾਹੌਲ ਆ, ਸ਼ਾਂਤਮਈ ਢੰਗ ਨਾਲ ਚੱਲ ਰਿਹਾ ਜੀ। ਲੋਕ ਬਹੁਤ ਚਾਅ ਹੈ ਲੋਕਾਂ ਨੂੰ ਬਹੁਤ।
ਤੁਹਾਡੇ ਪਿੰਡ ਪਿੱਛੇ ਜੇ ਵੀ ਆਪਣਾ ਕਾਲੀਆਂ ਝੰਡੀਆਂ ਦਿਖਾਉਣ ਦੀ ਗੱਲ ਕੀਤੀ ਗਈ ਸੀ ਆਪਣਾ ਕਿਸਾਨਾਂ ਵੱਲੋਂ ਤੁਹਾਡੇ ਪਿੰਡ ਦੇ ਵਿੱਚ ਪਿਛਲੇ ਕੁਝ ਦਿਨ ਪਹਿਲਾਂ ਹੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ?
ਉਹ ਦੇਖੋ ਜੀ, ਟਰਾਲੀ ਚੋਰ ਪਤਾ ਹੀ ਆ ਤੁਹਾਨੂੰ ਵੀ ਪੱਪੂ ਪੰਕਜ ਆ ਜਿਹੜਾ, ਉਹਦੇ ਕਰਕੇ ਕਿਸਾਨ ਵਿਰੋਧ ਹੋ ਰਿਹਾ, ਵਿਰੋਧ ਕਰ ਰਹੇ ਨੇ ਜੀ।
ਠੀਕ ਹੈ। ਸਰਕਾਰ ਕਿਉਂ ਨਹੀਂ ਇਹ ਚੀਜ਼ਾਂ ਨੂੰ ਦੇਖ ਰਹੀ ਹੈਗੀ?
ਦੇਖੋ ਜੀ, ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਹੈ।